ਚੰਗੇ ਟਾਈਮ ਚੰਗੇ ਟਾਈਮ ਕਹਿੰਦੇ ਮੁੰਡਾ ਚਾਚੇ ਮੇਰੇ ਦਾ ਪਰ ਔਖੇ ਵੇਲੇ ਨੰਬਰ ਬਲੌਕ ਹੁੰਦਾ ਏ ਚਾਚੇ ਦਾਦੇ ਪਰਦਾਦੇ ਮੇਰੇ ਚਾਚਾ ਜੀ ਸ੍ਰੀ ਕੁਲਦੀਪ ਮਾਨਕ ਸਾਹਿਬ ਦੇ ਨਾਲ ਬੈਂਜੋ ਪਲੇ ਕਰਦੇ ਹੁੰਦੇ ਸੀ ਜੀ ਦੇ ਵਿੱਚ ਵੀ ਰਹੇ ਹੋ ਹੋਰ ਹਸਪਤਾਲਾਂ ਚ ਵੀ ਇਲਾਜ ਚੱਲਿਆ ਲੰਬਾ ਇਲਾਜ ਚੱਲਿਆ ਤਾਂ ਕਿਨੇ ਕਿਨੇ ਸਾਥ ਦਿੱਤਾ ਰੋ ਦੇ ਐਤ ਕੀ ਜਦੋਂ ਆ ਮਸੀਬਤ ਪਈ ਸਰ ਉਹਨਾਂ ਨੇ ਹੀ ਸਭ ਕੁਝ ਮੈਨੂੰ ਅੱਜ ਤੱਕ ਵੀ ਯਾਦ ਆ ਉਹ ਕਹਿੰਦੇ ਸੀ ਵੀ ਤੈਨੂੰ ਕੁਝ ਨਹੀਂ ਹੋਣ ਦੇਂਦੇ ਪੈਸੇ ਵੱਲੋਂ ਵੀ ਤੂੰ ਹੌਸਲਾ ਨਾ ਹਾਰੀ ਬੱਸ ਗਾਣੇ ਨੂੰ ਰਿਸਪੌਂਸ ਮੈਂ ਤਾਂ ਸਰ ਫੋਨ ਦੇ ਉੱਤੇ ਮੈਂ ਦੇਖ ਨਹੀਂ ਸਕਦਾ ਕਿਉਂਕਿ ਮੈਨੂੰ ਵੀ ਫੋਨ ਦੀ ਡਿਸਪਲੇ ਦੇ ਉੱਤੇ ਇਹਨਾਂ ਦਿਖਦਾ ਨਹੀਂ ਆ ਜਾਂਦਾ ਓ ਮੂਸੇ ਜੰਮਿਆ ਸੀ ਸਿੱਧੂ ਪੁੱਤ ਮਾਂ ਦਾ ਬਈ ਮੂਸੇ ਜੰਮਿਆ ਓ ਜੰਮਿਆ ਸੀ ਸਿੱਧੂ ਪੁੱਤ ਮਾਂ ਦਾ ਐਸੇ ਪੁੱਤ ਮੁੱਲ ਮਿਲਦੇ ਨਾ ਹਟ ਤੇ ਓ ਹਟ ਤੇ ਮਾਰਦਾ ਸੀ ਅਣਖਾਂ ਦੇ ਨਾਲ ਥਾਪੀ ਪੱਟ ਤੇ ਮਾਰਦਾ ਸੀ ਅਣਖਾਂ ਦੇ ਨਾਲ ਥਾਪੀ ਪੱਟ ਤੇ ਉਹ ਜਿਹੜੇ ਮਾੜਾ ਚੰਗਾ ਬੋਲਦੇ ਆ ਸਿੱਧੂ ਨੂੰ ਬਈ ਜਿਹੜੇ ਮਾੜਾ ਚੰਗਾ ਉਹ ਮਾੜਾ ਚੰਗਾ ਬੋਲਦੇ ਆ ਸਿੱਧੂ ਨੂੰ ਵਿੱਚੋਂ ਵਿੱਚ ਫੈਨ ਸੁਣੀਦੇ ਜੱਟ ਦੇ ਉਹ ਹਿੱਕਾਂ 'ਚ ਨਹੀਂ ਖਾਂਦੇ ਗੋਲੀਆਂ ਜੋ ਜੁੱਤੀ ਚੱਟਦੇ ਹਿੱਕਾਂ 'ਚ ਨਹੀਂ ਖਾਂਦੇ ਗੋਲੀਆਂ ਜੋ ਕੌਲੀ ਚੱਟਦੇ ਸਰ ਗੀਤ ਮੇਰਾ ਬੰਦੇ ਪਰਖੇ ਗਏ ਹਰਿੰਦਰ ਸੰਧੂ ਸਾਹਿਬ ਨੇ ਸਾਰਾ ਜੋ ਵੀ ਉਹਨਾਂ ਦੀ ਪ੍ਰੈਜੈਂਟੇਸ਼ਨ ਹੈ ਇਹ ਜੀ ਤੇ ਮੈਨੂੰ ਸਰ ਸੰਧੂ ਸਾਹਿਬ ਦੇ ਨਾਲ ਕਾਫੀ ਦੇਰ ਹੋ ਗਈ 15 16 ਸਾਲ ਹੋ ਗਏ ਕੰਮ ਕਰਦੇ ਨੂੰ ਤੇ ਪਿਛਲੇ ਸਾਲ ਸਰ ਮੇਰੇ ਨਾਲ ਟ੍ਰੈਜਡੀ ਹੋ ਗਈ ਸੀ ਨਜ਼ਰ ਬਿਲਕੁਲ ਹੀ ਚਲੀ ਗਈ ਸੀ ਤੇ ਚਲੋ ਉੱਥੇ ਸਰਜਰੀ ਹੋਈ ਮੇਰੀ ਤੇ ਇੱਕ ਕਿਡਨੀ ਡੈਮੇਜ ਹੋ ਗਈ ਸੀ ਸਾਰੇ ਤੇ ਉਹਦੇ ਕਰਕੇ ਕਾਫੀ ਜ਼ਿਆਦਾ ਪ੍ਰੋਬਲਮ ਫੇਸ ਕਰਨੀ ਪਈ ਮੈਨੂੰ ਤੇ ਉਦੋਂ ਬਾਅਦ ਸਰ ਉੱਥੇ ਮੈਂ ਇਹ ਗਾਣਾ ਲਿਖਿਆ ਸੀਗਾ ਜੀ ਵੀ ਉਹ ਮਾੜੇ ਹਾਲਾਤਾਂ ਦੇ ਵਿੱਚ ਚੰਗਿਆਂ ਬੰਦਿਆਂ ਦਾ ਪਤਾ ਲੱਗ ਜਾਂਦਾ ਹੈ ਨਾ ਜੀ ਮਾੜਾ ਵਕਤ ਵੀ ਕੁਛ ਨਾ ਕੁਛ ਸਿਖਾ ਕੇ ਜ਼ਰੂਰ ਜਾਂਦਾ ਤੇ ਸਰ ਉਦੋਂ ਲਿਖਿਆ ਸੀ ਗਾਣਾ ਇਹ ਜੀ ਅਮਨ ਆਪਣੀ ਗਾਇਕੀ ਦੇ ਸਫ਼ਰ ਬਾਰੇ ਆਪਣੇ ਬਾਰੇ ਥੋੜੀ ਜਾਣਕਾਰੀ ਜ਼ਰੂਰ ਦਿਓ ਦਰਸ਼ਕਾਂ ਨੂੰ ਸਰ ਗਾਇਕੀ ਸਾਡੇ ਬਲੱਡ ਜੀ ਹੈ ਜੀ ਚਾਚੇ ਦਾਦੇ ਪਰਦਾਦੇ ਮੇਰੇ ਚਾਚਾ ਜੀ ਇੱਕ ਸ਼੍ਰੀ ਕੁਲਦੀਪ ਮਾਨਕ ਸਾਹਿਬ ਦੇ ਨਾਲ ਬੈਂਜੋ ਪਲੇ ਕਰਦੇ ਹੁੰਦੇ ਸੀ ਕਣ ਤੋਂ ਘਟ ਉਹਨਾਂ ਨੇ 18-20 ਸਾਲ ਉਹਨਾਂ ਦੇ ਨਾਲ ਬੈਂਜੋ ਪਲੇ ਕੀਤੀ। ਸੰਗੀਤ ਤਾਂ ਬਲੱਡ ਜੀ ਹੈ ਜੀ ਕੁਦਰਤ ਦੀ ਦੇਣੀ ਹੈ ਜੀ ਇਹ। ਜਿਆਦਾ ਮੈਂ ਵੀ ਬਹੁਤ ਜਿਆਦਾ ਸਿੱਖ ਨਹੀਂ ਸਕਿਆ ਕਿਉਂਕਿ ਹਾਲਾਤ ਕਰਦੇ ਉਦਾਂ ਦੇ ਸੀ ਜਦੋਂ ਅਸੀਂ ਪਿੰਡ ਛੱਡ ਕੇ ਸ਼ਹਿਰ ਇੱਥੇ ਰਸਨ ਅੱਗੇ ਆ ਕੇ ਤੇ ਉਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਪ ਚੌਥੀ ਪੰਜਵੀਂ ਵਿੱਚ ਪੜਦਾ ਹੁੰਦਾ ਸੀ ਜੀ ਉਦੋਂ ਮੈਂ ਸਿੱਖਿਆ ਸਿਹਰੇ ਗਾਉਣ ਗਾ ਕੇ ਆਪ ਦੇ ਘਰ ਦਾ ਗੁਜ਼ਾਰਾ ਵੀ ਚਲਾਉਣਾ ਤੇ ਨਾਲ ਫਿਰ ਮੈਂ ਸਿੰਗਰ ਆਪਣੇ ਬਲਤੀ ਹਰਮਾਲਾ ਜੀ ਜਿਨ੍ਹਾਂ ਦਾ ਇੱਕ ਗਾਣਾ ਬਹੁਤ ਫੇਮਸ ਹੋਇਆ ਸੀਗਾ ਜੀ ਕੁੱਕੂ ਰਾਣਾ ਰੋਂਦਾ ਉਹ ਉਦੋਂ ਉਹਨਾਂ ਦਾ ਵਧੀਆ ਨਾਮ ਸੀਗਾ ਜੀ ਤੇ ਉਹਨਾਂ ਦੇ ਨਾਲ ਵੀ ਮੈਂ ਗਾਉਣ ਜਾਂਦਾ ਹੁੰਦਾ ਸੀ ਫਿਰ ਉਸ ਤੋਂ ਬਾਅਦ ਸਰ ਮੈਂ ਮਿਊਜ਼ੀਸ਼ਨ ਲਾਈਨ ਦੇ ਵਿੱਚ ਆ ਗਿਆ ਤੇ ਮਿਊਜ਼ੀਸ਼ਨ ਲਾਈਨ ਦੇ ਵਿੱਚ ਕਿਉਂਕਿ ਘਰ ਤਾਂ ਚਲਾਉਣਾ ਸੀਗਾ ਫੇਰੀ ਸਿੰਗਿੰਗ ਲਾਈਨ ਦੇ ਵਿੱਚ ਉਹਨਾਂ ਕੋਈ ਹੈ ਨਹੀਂ ਸੀਗਾ ਜੀ ਉਦੋਂ ਵੀ ਆਪਦੇ ਗਾਣੇ ਰਿਕਾਰਡ ਕਰ ਸਕੇ ਪਰ ਹੁਣ ਸਾਰਾ ਕੁਝ ਹੋਣਾ ਸੀਗਾ ਤੇ ਮੇਰੇ ਨਾਲ ਟ੍ਰੈਜੇਡੀ ਹੋ ਗਈ ਤੇ ਉੱਥੇ ਗਾਣਾ ਲਿਖਿਆ ਸੀਗਾ ਸੰਧੂ ਸਾਹਿਬ ਦੀ ਬਦੌਲਤ ਇਹ ਗਾਣਾ ਆਇਆ ਜੀ ਕਿਸ ਨੇ ਕਿਹੜੇ ਕਿਹੜੇ ਲੋਕਾਂ ਨੇ ਸਾਥ ਦਿੱਤਾ ਜਦੋਂ ਦੇਖੋ ਘਰ ਦੇ ਹਾਲਾਤ ਤੁਹਾਡੇ ਉਹ ਜਿਹੇ ਸੀਗੇ ਕਮਾਈ ਵਾਲੇ ਤੁਸੀਂ ਇਕੱਲੇ ਸੀਗੇ ਤਾਂ ਖਰਚਾ ਬਹੁਤ ਹੋ ਜਾਂਦਾ ਪੀਜੀਆਈ ਦੇ ਵਿੱਚ ਵੀ ਰਹੇ ਹੋ ਹੋਰ ਹਸਪਤਾਲਾਂ 'ਚ ਵੀ ਇਲਾ ਕਿੰਨੇ ਕਿਨੇ ਸਾਥ ਦਿੱਤਾ ਰੋਣਾ ਸਰ ਸਾਥ ਸਪੈਸ਼ਲੀ ਜਿਹੜਾ ਹੈਗਾ ਵੀ ਸੰਤੂ ਸਾਹਿਬ ਦਾ ਤਾਂ ਮੈਂ ਵੀ ਉਹ ਤਾਂ ਉਹਨਾਂ ਨੇ ਤਾਂ ਪਹਿਲਾਂ ਵੀ ਮੇਰੀ ਟਰਾਜੇਡੀ ਤੋਂ ਪਹਿਲਾਂ ਜਦੋਂ ਲੋਕਡਾਊਨ ਆਇਆ ਉਹਨਾਂ ਉਹਨਾਂ ਸਮੇਂ ਦੇ ਵਿੱਚ ਵੀ ਫੋਨ ਕਰਕੇ ਆਪ ਪੁੱਛਦੇ ਹੁੰਦੇ ਸੀ ਵੀ ਜੇ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਸਾਨੂੰ ਵੀ ਦੱਸੋ ਤੁਸੀਂ ਘਬਰਾਉਣਾ ਨਹੀਂ ਕਿਸੇ ਗੱਲ ਤੋਂ ਤੇ ਐਤਕੀ ਜਦੋਂ ਆਹ ਮੁਸੀਬਤ ਪਈ ਸਰ ਉਹਨਾਂ ਨੇ ਹੀ ਸਭ ਕੁਝ ਮੈਨੂੰ ਅੱਜ ਤੱਕ ਵੀ ਯਾਦ ਆ ਵੀ ਉਹ ਕਹਿੰਦੇ ਸੀ ਵੀ ਤੈਨੂੰ ਕੁਝ ਨਹੀਂ ਹੋਣ ਦੇਣਾ ਪੈਸੇ ਵੱਲੋਂ ਵੀ ਤੂੰ ਹੌਸਲਾ ਨਾ ਹਾਰੀ ਬਸ ਤੇ ਸਰ ਇਦਾਂ ਸੀਗਾ ਵੀ ਕੁਝ ਸੱਜਣ ਮਿੱਤਰ ਦੋਸਤ ਸੀਗੇ ਜਿਨ੍ਹਾਂ ਨੇ ਸਾਥ ਦਿੱਤਾ ਪਰ ਆਪ ਦਾ ਜੇ ਸਕੇ ਖੂਨ ਦੇ ਰਿਸ਼ਤੇਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਤਾਂ ਸਰ ਵੀ ਮੇਰੇ ਵੀ ਮੇਰੀ ਵਾਈਫ ਤੇ ਬੇਟਾ ਉਹਨਾਂ ਨੇ ਸਾਥ ਦਿੱਤਾ ਉਹੋ ਹੀ ਉੱਥੇ ਮੇਰਾ ਜਿੰਨਾ ਵੀ ਉਹਨਾਂ ਨੇ ਬਹੁਤ ਵੀ ਪਰੇਸ਼ਾਨੀਆਂ ਉੱਥੇ ਕੱਟੀਆਂ ਸਰ ਹੋਰ ਤਾਂ ਇੱਕ ਮੇਰਾ ਜੱਸਾ ਮੇਰੀ ਮਾਸੀ ਦਾ ਮੁੰਡਾ ਸਰ ਉਹਨੇ ਮੇਰਾ ਬਹੁਤ ਸਾਥ ਦਿੱਤਾ ਤੇ ਸੱਜਣ ਮਿੱਤਰ ਕੁਝ ਸੀਗੇ ਜਿਨ੍ਹਾਂ ਨੇ ਸਾਥ ਦਿੱਤਾ ਤੇ ਹੁਣ ਜਿਹੜਾ ਨਵੇਂ ਗਾਇਕ ਆ ਰਹੇ ਆ ਹੁਣ ਨਵੇਂ ਸਾਡੇ ਗਾਣੇ ਆ ਰਹੇ ਨੇ ਹਾਂਜੀ ਉਹਦਾ ਰਿਸਪੌਂਸ ਮਿਲ ਰਿਹਾ ਤੇ ਅੱਗੇ ਕੀ ਕਰਨਾ ਚਾਹੁੰਦੇ ਹਾਂ ਸਰ ਗਾਣੇ ਨੂੰ ਰਿਸਪੌਂਸ ਮੈਂ ਤਾਂ ਸਰ ਫੋਨ ਦੇ ਉੱਤੇ ਮੈਂ ਦੇਖ ਨਹੀਂ ਸਕਦਾ ਕਿਉਂਕਿ ਮੈਨੂੰ ਵੀ ਫੋਨ ਦੀ ਡਿਸਪਲੇ ਦੇ ਉੱਤੇ ਇਹਨਾਂ ਦਿਖਦਾ ਨਹੀਂ ਹੈ ਜਾਈ ਤੇ ਰਿਸਪੌਂਸ ਸੁਣਦਿਆਂ ਵੀ ਵਧੀਆ ਸੰਦੇਸ ਸਾਹਿਬ ਦੱਸ ਰਹੇ ਸੀਗੇ ਵੀ ਗਾਣਾ ਠੀਕ ਗਰੋ ਕਰ ਰਿਹਾ ਗਾਣਾ ਜੀ ਤੇ ਉਸ ਤੋਂ ਅੱਗੇ ਦਾ ਸਰ ਇਹ ਆ ਵੀ ਅੱਗੇ ਵੀ ਦਰਸ਼ਕਾਂ ਨੂੰ ਇਹੀ ਅਪੀਲ ਹੈ ਵੀ ਮੇਰੀ ਬੇਨਤੀ ਆ ਵੀ ਗਾਣਾ ਸੁਣੋ ਸਪੋਰਟ ਕਰੋ ਜੇ ਕਿਸੇ ਨੂੰ ਗਾਣਾ ਵੀ ਚਾਹੀਦਾ ਹੋਵੇ ਤੇ ਮੈਂ ਸਰ ਵੀ ਆਈਡੀਆ ਲਿਖ ਵੀ ਲੈਣਾ ਹੈਗਾ ਮੇਰੇ ਕੋਲ ਗਾਣੇ ਲਿਖੇ ਵੀ ਹੈਗੇ ਆ ਤੇ ਜੇ ਕਿਸੇ ਨੂੰ ਲੋੜ ਹੋਵੇ ਤਾਂ ਮੇਰੇ ਤੱਕ ਵੀ ਮੇਰੇ ਨਾਲ ਕੋਈ ਆਦਾ ਰਾਬਤਾ ਕਰ ਸਕਦਾ ਜੀ ਇੱਕ ਤੁਸੀਂ ਸਿੱਧੂ ਮੂਸੇ ਵਾਲੇ ਬਾਰੇ ਕਿਉਂ ਲਿਖਿਆ ਸੀਗਾ ਉਹਦੇ ਬਾਰੇ ਉਹ ਤੇ ਬਹੁਤ ਸਾਡੇ ਨਾਲ ਸਾਂਝ ਗੁਰਖੜੇ ਖੜੇ ਖੜੇ ਆ ਸਰ ਉਹ ਸਿੱਧੂ ਮੂਸੇਵਾਲਾ ਦਾ ਗਾਣਾ ਇਦਾਂ ਸੀਗਾ ਵੀ ਮੇਰੇ ਦੋਸਤ ਨੇ ਕਿਹਾ ਸੀਗਾ ਮੈਨੂੰ ਵੀ ਕੋਈ ਸਿੱਧੂ ਮੂਸੇ ਵਾਲੇ ਦਾ ਕੋਈ ਨਾ ਕੋਈ ਚੀਜ਼ ਬਣਾ ਕੇ ਦੇ ਮੈਂ ਟ੍ਰਿਬਿਊਟ ਦੇਣਾ 29 ਮਈ ਨੂੰ ਤੇ ਸਰ ਉਸ ਤੋਂ ਬਾਅਦ ਚ ਉਹ ਗਾਣਾ ਹੋ ਨਹੀਂ ਸਕਿਆ ਪਤਾ ਨਹੀਂ ਉਹਨਾਂ ਨੇ ਕੀ ਕੋਈ ਪ੍ਰੋਬਲਮ ਆ ਗਈ ਹੋਣੀ ਨਹੀਂ ਕੀਤਾ ਉਹ ਸਰ ਇੱਕ ਉਹਨਾਂ ਦੀ ਬਾਇਓਪੀਕੀ ਬਣ ਗਈ ਮੂਸੇ ਵਾਲਾ ਸਾਹਿਬ ਦੀ ਉਹ ਲਿਖਿਆ ਸੀ ਸਰ ਉਹ ਲਿਖਿਆ ਸੀਗਾ ਜੀ ਮੈਂ ਸੁਣਾ ਦਿੰਨਾ ਤੁਹਾਨੂੰ ਉਹ ਮੂਸੇ ਜੰਮਿਆ ਸਿੱਧੂ ਪੁੱਤਾਂ ਦਾ ਬਈ ਮੂਸੇ ਜੰਮਿਆ ਉਹ ਜੰਮਿਆ ਸਿੱਧੂ ਪੁੱਤਾਂ ਦਾ ਐਸੇ ਪੁੱਤ ਮੁੱਲ ਮਿਲਦੇ ਨਾ ਹਟ ਤੇ ਉਹ ਹਟ ਤੇ ਮਾਰਦਾ ਸੀ ਅਣਖਾਂ ਦੇ ਨਾਲ ਥਾਪੀ ਪੱਟ ਤੇ ਮਾਰਦਾ ਸੀ ਅਣਖਾਂ ਦੇ ਨਾਲ ਥਾਪੀ ਪੱਟ ਤੇ ਉਹ ਜਿਹੜੇ ਮਾੜਾ ਚੰਗਾ ਬੋਲਦੇ ਆ ਸਿੱਧੂ ਨੂੰ ਉਹਈ ਜਿਹੜੇ ਮਾੜਾ ਚੰਗਾ ਉਮੜਾ ਚੰਗਾ ਬੋਲਦਾ ਅਸਿੱਧੂ ਨੂੰ ਵਿੱਚੋਂ ਵਿੱਚ ਫੈਨ ਸੁਣਦੇ ਜੱਟ ਦੇ ਉਹ ਹਿੱਕਾਂ 'ਚ ਨਹੀਂ ਖਾਂਦੇ ਗੋਲੀਆਂ ਜੋ ਜੁੱਤੀ ਚੱਟਦੇ ਹਿੱਕਾਂ 'ਚ ਨਹੀਂ ਖਾਂਦੇ ਗੋਲੀਆਂ ਜੋ ਕੌਲੀ ਚੱਟਦੇ ਤੇ ਮੜੇ ਫਿਰ ਕਿਹੜੀ ਗੱਲਾਂ ਕਰਨਿਆਂ ਲੋਕਾਂ ਨਾਲ ਸਾੜੇ ਜਦ ਮੜੇ ਫਿਰ ਕਿਹੜੀ ਗੱਲਾਂ ਕਰਨਿਆਂ ਲੋਕਾਂ ਨਾਲ ਸਾੜੇ ਸਾਨੂੰ ਸਭ ਪਤਾ ਕਿਹੜਾ ਦਿਲੋਂ ਕਿਹੜਾ ਉੱਤੋਂ ਉੱਤੋਂ ਵੱਡਾ ਏ जिसे होगा ज्ञान वही करेगा समाधान हम कहते नहीं करके दिखाते हैं हमसे पहले काम करने वाले को मुँह मंगाइना दुआ ताबीजों द्वारा किया कराया घर में खून के छीटे आना चंद मिनटों में खत्म ड्रैगलेश काम कारोबार में बंदिश मनचाही शादी में रुकावट सौतन दुश्मन से छुटकारा संतान का ना होना या होकर मर जाना प्यार में धोखा खा चुके प्रेमी प्रेमिका एक बार फोन अवश्य करें